ਤਾਂ ਤੁਹਾਨੂੰ ਤੁਹਾਨੂੰ ਕੀ ਲੱਗਦਾ ਕਿ ਮੇਰੀ ਵੀਡੀਓਜ਼ ਜਿਹੜੀਆਂ ਵੀ ਹੈਗੀਆਂ ਵਾਂ ਕਿ ਤੁਹਾਨੂੰ ਲੱਗਦਾ ਗੰਦੀਆਂ ਨੇ ਇਹ? ਥੱਕ ਥੱਕ ਕੇ ਪਸੀਨਾ ਪਸੀਨ ਹੋ ਜਾਂਦਾ। ਥੱਕ ਥੱਕ ਕੇ ਪਸੀਨਾ ਪਸੀਨ ਕਾ ਦੇਣਾ ਹੁਣ ਕਿ? ਅਰੇ ਯਾਰ ਜਿੱਦਾਂ ਹੁੰਦੀ। ਯਾਰ ਨਹੀਂ ਕਹਿਣਾ ਮੈਂ ਠੀਕਾ ਤੁਹਾਡੇ ਭਰਾ ਵਰਗਾ ਹਾਂ। ਨਹੀਂ ਲੈ ਲਓ। ਅਸੀਂ ਤੁਹਾਡਾ ਸਤਿਕਾਰ ਕਰਦੇ ਹਾਂ। ਸਿਰ ਤੇ ਚੁੱਲ੍ਹੀ ਲੈ ਲਓ ਇੱਥੇ ਜਵਾਬ ਦਿਓ। ਥੱਕ ਥੱਕ ਕੇ ਪਸੀਨਾ ਪਸੀਨ ਹੀ ਕਾ ਦੇਣਾ ਪੋ ਜਾ। ਕੰਮ ਕਰਕੇ ਕਿਹੜਾ ਕੰਮ ਕੀ? ਅੱਛਾ ਇਹ ਜੰਮ ਦੀ ਗੱਲ ਆ। ਤੇਲਾ ਵੀ ਤੇ ਮੈਂ ਜਿੰਮ ਦੀ ਵੀਡੀਓ ਪਹਿਲੇ ਦੀ ਛੱਡੋ ਇਹਦੀ ਜਵਾਬ ਦਿਓ ਤੁਹਾਡੀ ਵੀਡੀਓ ਮੈਨੂੰ ਮੈਨੂੰ ਇੰਨੀ ਗੱਲ ਦਾ ਨਹੀਂ ਪਤਾ ਹੈਗਾ ਜਿੱਦਾਂ ਤੁਹਾਨੂੰ ਕਹਿੰਦੇ ਆ ਅੱਛਾ ਨਾਰਮਲ ਆ ਸਰ ਉਹਦਾ ਕਾਰਦੀ ਜਾ ਸਰ ਨਾਰਮਲ ਹੈ 5 ਮਿੰਟ ਸਰ ਵੀ ਸਾੱਕਾ ਥੱਕ ਕੇ ਪਸੀਨਾ ਪਸੀਨੀ ਕਾ ਦੇਣਾ ਹੋ ਜਾਣਗੇ ਤੂੰ ਵੀ ਕਮਜ਼ੋਰੀ ਹੈਗੀ ਐ ਕਾਰ ਸਾਈਜ਼ ਦੀ ਪ੍ਰੋਬਲਮ ਹੈ ਜਾਂ ਫਿਰ ਟਾਈਮਿੰਗ ਦੀ ਜਾਂ ਫਿਰ ਢਿੱਲੇ ਪੰਦੀ ਕਰ ਦਾਂਗੇ ਕਰ ਦਾਂਗੇ ਬੜੇ ਸਾਈਜ਼ ਦੀ ਪ੍ਰੋਬਲਮ ਆ ਵੀ ਕੋਈ ਨਹੀਂ ਕੀ ਹੈ ਜਿੱਦਾਂ ਉਹਦਾ ਅੱਧਾ ਹੀ ਆਪਾਂ ਬੋਲਦੇ ਫਿਰ ਮੈਂ ਉਹੀ ਜ਼ਿਆਦਾ ਗੱਲ ਰਿਪੀਟ ਕਰੋ ਤੇ ਜਾਂ ਮਰਜ਼ੀ ਕਰੋ ਹਾਂਜੀ ਅਗਲੇ ਦੀ ਕਈ ਮੰਨੋਗੇ ਅਸੀਂ ਕਹਿੰਨੇ ਆਂ ਖੂ ਆ ਇਹਦੇ 'ਚ ਲੱਖ ਰੁਪਇਆ ਦਿੰਨੇ ਆ ਸਾਡੇ ਖੂ ਤੇ ਦੰਗਾਈ ਮਾਪਣੀ ਆ ਛਾਲ ਮਾਰਦੀ ਆ ਖਾ ਉਹਦੇ 'ਚ ਕਿਹੜੇ ਸਾਈਜ਼ ਦੀ ਗੱਲ ਕਰਦੇ ਤੁਸੀਂ ਕਿਹੜਾ ਸਾਈਜ਼ ਮੋਟਾ ਪਤਲਾ ਕਰਨਾ ਬਈ ਹੁਣ ਉਹਨਾਂ ਦਾ ਕੰਮ ਹੀ ਉਹ ਹੈ ਕੰਮ ਇਹ ਤਾਂ ਦੇਖੋ ਇਹ ਤਾਂ ਛੱਡੋ ਇਹਨਾਂ ਨੂੰ ਤਾਂ ਅਸੀਂ ਆਪੇ ਦੇਖ ਲਾਂਗੇ ਲੇਵਨ ਦੀ ਕਾਦੀ ਪ੍ਰੋਬਲਮ ਹੈ। ਤੁਹਾਨੂੰ ਮੈਂ ਉਹੀ ਤਾਂ ਕਹਿਂਦੀ ਆ ਸਾਰੀ ਗੱਲ ਉਧਰ ਦੀ ਹੈਗੀ ਆ। ਉਹਨਾਂ ਦਾ ਕੰਮ ਹੀ ਉਹੋ ਜਿਹਾ ਹੈਗਾ। ਤੁਹਾਨੂੰ ਉੱਥੇ ਆਪ ਸਮਝਦਾਰ ਹੈਗੇ ਜੀ ਸਰ। ਹਾਂ ਸਰ। ਉਹ ਜਿੱਦਾਂ ਇੱਦਾਂ ਦੀ ਉਹ ਉਹਨਾਂ ਦੀ ਮੈਂ ਪੂਰਾ ਪੂਰਾ ਨਹੀਂ ਨਾ ਬੋਲਿਆ। ਮੈਂ ਕੁਝ ਵੀ ਇਦਾਂ ਦਾ ਮੂਹ ਖੰਦਾ ਕੋਈ ਵਰਡ ਕੱਢਿਆ। ਸਰ ਜਿੱਦ ਵਰਡਿੰਗ ਹੈਗੀ ਹੈ। ਇਹ ਇਹ ਵਰਡਿੰਗ ਆ। ਬੱਚੇ ਨਹੀਂ ਸੁਣਦੇ। ਇਹ ਵਰਡਿੰਗ ਆ। ਇਹ ਬੱਚੇ ਇੱਥੇ ਧੀਆ ਪੁੱਤਰ ਆ। ਛੋਟੇ ਛੋਟੇ ਬੱਚੇ ਚੈਨਲ ਚਲਾਉਂਦੇ ਆ। ਇੰਸਟਾਗ੍ਰਾਮ ਚਲਾਉਂਦੇ ਆ। ਤੁਹਾਨੂੰ ਅਕਲ ਹੀ ਨਹੀਂ ਆਉਣੀ ਸਾਰੀ ਉਮਰ। ਇੱਕ ਈ ਹੋਈ ਐ ਇਹ। ਕਹਿੰਦਾ ਗੱਡੇ ਮੋਟੇ ਟੇਰਾ ਵਾਲੇ ਨੱਡੀ ਨਹੀਂ ਗੱਡੀ ਮਿਲ ਲੱਡੀ ਕੀ ਹੁੰਦਾ ਪੰਜਾਬ ਚ ਰਹਿੰਦੇ ਆ ਤੁਸੀਂ ਤੁਹਾਨੂੰ ਇੱਕ ਬੰਦੇ ਤੁਹਾਨੂੰ ਇੱਕ ਬੰਦੇ ਦਾ ਫੋਨ ਆਇਆ ਅਸੀਂ ਉਹ ਰਿਕਾਰਡਿੰਗ ਸੁਣੂ ਤੁਸੀਂ ਉਹਨਾਂ ਨੂੰ ਬਕਾਇਦਾ ਉਤੋਂ ਇਹ ਗੱਲ ਆਖੀ ਵੀ ਅਸੀਂ ਕਰਾ ਮੈਂ ਕਹਿੰਦਾ ਸਿੱਖਾਂ ਦੇ ਘਰੇ ਜਾ ਗੁਰੂਆਂ ਬਾਰੇ ਕੁਝ ਬੋਲਿਆ ਇਹ ਕਹਿਆ ਨਾ ਸਿੱਖਾਂ ਦੇ ਘਰ ਦੀ ਗੱਲ ਨਹੀਂ ਇਹ ਪੰਜਾਬ ਦੀ ਧਰਤੀ ਆ ਇੱਥੇ ਸਾਡੀਆਂ ਮਾਵਾਂ ਨੇ ਖੂਨ ਡੋਲਿਆ ਓਏ ਓਏ ਟੋੜ ਜਨਾਨੇ ਨੂੰ ਤੋੜ ਤੋਂ ਪਰੇਸ਼ਾਨ ਹੋ ਗਈ ਹੈ ਕਿਹੜੀ ਸੈੱਟ ਬੋਲਦਾ ਕਹਿੰਦਾ ਸੀ ਮੈਂ ਬੋਲਦਾ ਕਿਹੜੀਆਂ ਚਨਾਲੀਆਂ ਪਰੇਸ਼ਾਨ ਆ ਜਾਂਦੇ ਕਰ ਆਲੇ ਅਰੇ ਹੁਣ ਮੇਰੀ ਗੱਲ ਸੁਣੋ ਨਾ ਜਿੱਦਾਂ ਹੁਣ ਅਗਿਆ ਦਾ ਕੰਮ ਹੈਗਾ ਵਾ ਉਹ ਮੈਨੂੰ ਕਹਿੰਦੇ ਨੇ ਤੁਸੀਂ ਆਪ ਬੋਲੋ ਪਰ ਮੈਂ ਉਹ ਚੀਜ਼ ਨਹੀਂ ਬੋਲਦੀ ਨਾ ਆਪਾਂ ਬੋਲਦੇ ਕੰਟੈਂਟ ਦੇ ਥ्रू ਜਿੱਦਾਂ ਆਪਾਂ ਉਹ ਉਹ ਚੀਜ਼ ਨਹੀਂ ਕਰਾਂਗੇ ਦੁਬਾਰਾ ਓਕੇ ਤੁਹਾਨੂੰ ਵੀਡੀਓ ਪਾ ਕੇ ਤੁਹਾਨੂੰ ਵੀਡੀਓ ਪਾ ਕੇ ਕੀ ਮਿਲਿਆ ਵੀਡੀਓ ਪਾ ਕੇ ਇਹ ਰਿਹਾ ਕਿ پیسے ਮਿਲੇ ਹੂੰ پیسے ਤਾਂ ਕੋਈ ਮਤਲਬ ਵਾ ਗਾ ਕੇ ਦਾ ਬੱਚਾ ਹੁਣ ਮੈਂ ਤੁਹਾਨੂੰ ਦੱਸਦਾ ਤੁਸੀਂ ਪ੍ਰੋਮੋਸ਼ਨ ਕਰਤੀ ਕਰਤੀ ਉਹ ਜਦੋਂ 14-15 ਸਾਲ ਦੇ ਬੱਚੇ ਦੇਖਣਗੇ ਨਾ ਮੁੰਡੇ ਉਹ ਆਨਲਾਈਨ ਆਰਡਰ ਕਰਨਗੇ ਖਾ ਕੇ ਕੀ ਕਰਨਗੇ ਇਹੋ ਫਿਰ ਸਾਨੂੰ ਥੋੜੇ ਵਰਗੀਆਂ ਕੁੜੀਆਂ ਦੇ ਨਾ ਫੋਨ ਆਉਦੇ ਆ ਵੀ ਮੇਰੀ ਛੋਟੀ ਭੈਣ ਨਾ ਟਿਊਸ਼ਨ ਗਈ ਸੀ ਤੇ ਉਹਦਾ ਰੇਪ ਹੋ ਗਿਆ ਹਜੇ ਤੱਕ ਵਾਪਸ ਨਹੀਂ ਆਈ ਤੇ ਫਿਰ ਉਹ ਰੇਪ ਹੁੰਦੇ ਆ ਤੁਸੀਂ ਕਿਉਂ ਕਰਦੇ ਆ ਇਹ ਹਾਂ ਇਹ ਚੀਜ਼ ਜਿਹਦੇ ਮੈਂ ਨਹੀਂ ਕਰਾਂ ਆਪ ਹੀ ਨਹੀਂ ਕਰਾਂਗੇ